ਜਿਹੜੇ ਬੋਲਣ ਵਾਲੇ ਨੇ, ਉਹ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਉਹਨਾਂ ਨੇ ਨੁਕਸ ਕੱਢਣਾ ਹੁੰਦਾ, ਕੱਢੀ ਜਾਣ। ਤੜਕੇ ਉੱਠ ਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕੱਢੀ ਜਾਓ। ਪਹਿਲਾਂ ਭਗਵੰਤ ਮਾਨ ਬਹੁਤ ਵਧੀਆ ਸੀ ਜਦੋਂ ਕਲਾਕਾਰ ਸੀ, ਹੁਣ ਇਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਹੁਣ ਭਗਵੰਤ ਮਾਨ ਬਹੁਤ ਮਾੜਾ ਬੰਦਾ ਹੋ ਗਿਆ। ਠੀਕ ਹੈ ਨਾ? ਸੋ ਕਹੀ ਜਾਣ ਦਿਓ ਉਹਨਾਂ ਨੂੰ, ਉਹਨਾਂ ਦਾ ਕੀ ਹੈ। ਉਹ ਆਪਾਂ ਤਾਂ ਤੁਹਾਡੇ ਵਾਲੀ ਉਦਾਹਰਨ ਦੇ ਦਿੰਨਾ, ਰੀਬਨ ਵੱਲ ਨਿਗਾਹ ਰੱਖਣੀ ਹੈ, ਇਹ ਨਹੀਂ ਦੇਖਣਾ ਇੱਧਰਲੇ ਪਾਸੇ ਕਿੰਨੇ ਕੁ ਨੇ, ਇੱਧਰਲੇ ਪਾਸੇ ਕਿੰਨੇ ਕੁ ਨੇ। ਰੀਬਨ 'ਚ ਭੱਜੋ ਪਹਿਲਾਂ, ਬਾਕੀ ਕੈਮਰੇ ਦੱਸਦੇ ਨੇ ਤੁਸੀਂ ਕਿੰਨੇ ਸਕਿੰਟ 'ਚ ਰੀਬਨ ਕੋਲੇ ਪਹੁੰਚੇ ਹੋ, ਬਾਕੀ ਜਿਹੜੇ ਤੁਹਾਡੇ ਪਿੱਛੇ ਸੀ ਉਹ ਕਿੰਨੇ ਸਕਿੰਟ 'ਚ ਪਹੁੰਚੇ ਨੇ, ਫਸਟ ਕੌਣ ਆਇਆ, ਸੈਕੰਡ ਕੌਣ ਆਇਆ, ਰੀਬਨ ਦੱਸੂਗਾ। ਸੋ ਰੀਬਨ ਪਬਲਿਕ ਹੈ, ਪੰਜਾਬ ਦੀ ਪਬਲਿਕ ਰੀਬਨ ਹੈ, ਰੀਬਨ ਦਾ ਟਾਰਗੇਟ ਰੱਖੋ। ਪ੍ਰਾਈਵੇਟ ਥਰਮਲ ਪਲਾਂਟ ਖਰੀਦਿਆ, ਉਹ ਕਦੇ ਸੁਣਿਆ? ਸਰਕਾਰ ਆਉਂਦੀ ਹੈ, ਆਉਣ ਸਾਰ ਸਰਕਾਰੀ ਜਿਹੜੇ ਅਦਾਰੇ ਹੁੰਦੇ ਨੇ ਉਹਨਾਂ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਤੇ ਇੱਥੇ ਉਲਟੀ ਹੈ ਗੰਗਾ ਬਿਠਾਈ ਜਿਹੜੀ ਆਪਾਂ ਨੇ ਪੰਜਾਬ 'ਚ। ਅਸੀਂ ਗੋਇੰਦਵਾਲ ਸਾਹਿਬ ਵਾਲਾ ਪ੍ਰਾਈਵੇਟ ਵਾਲਾ ਜਿਹੜਾ ਥਰਮਲ ਪਲਾਂਟ 540 ਮੈਗਾਵਾਟ ਦਾ, ਉਹ ਪੰਜਾਬ ਸਰਕਾਰ ਨੇ ਖਰੀਦਿਆ। ਕੋਈ ਉਹਦਾ ਕਰਜ਼ਾ ਨਹੀਂ ਦੇਣਾ। ਕੋਈ ਉਹ ਤੇ ਕਹੀ ਜਾਂਦੇ ਨਾ, ਕੋਈ ਕੋਈ ਕਹੀ ਜਾਂਦਾ 6000 ਦਾ 6000 ਕਰੋੜ ਕਰਜ਼ਾ ਸੀ, ਉਹ ਕਿੱਥੋਂ ਦੇਵਾਂ? ਪਤਾ ਹੀ ਨਹੀਂ ਜੀ, ਉਹੀ ਕਹਿ ਦਿੰਦੇ ਆ, ਉਹੀ ਚੱਕ ਦਿੰਦੇ ਆ। ਜੋ ਮਤਲਬ ਜੇ ਥਰਮਲ ਪਲਾਂਟ ਖਰੀਦ ਲਿਆ 1000 ਕਰੋੜ ਚ, 1080 ਕਰੋੜ ਚ, ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ ਜੀ ਇਹ। ਸੈਂਟਰ ਸਰਕਾਰ ਦੀਆਂ ਬਹੁਤ ਸਾਰੀਆਂ ਏਜੰਸੀਆਂ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ। ਇਹ ਕੋਈ ਐ ਕੋਈ ਮੁਕਤਸਰ ਵਾਲੇ ਮੰਡੀ ਚੋਂ ਮੱਝ ਨਹੀਂ ਖਰੀਦੀ ਹੈਗੀ ਵੀ ਐਂ ਖਰੀਦ ਲਈ, ਸੰਗਲ ਫੜਾਤਾ, ਚਲੋ ਆ ਜਾਓ। ਕਈ ਲੱਗੇ ਹੋਏ ਨੇ, ਇਹ ਤਾਂ ਜੀ ਇਹ ਤੇ 6000 ਕਰੋੜ ਕਰਜ਼ਾ ਸੀ, ਉਹ ਵੀ ਸਾਨੂੰ ਦੇਣਾ ਪਊ। ਔਰ ਲੱਗੇ ਵੀ ਕੌਣ ਹੋਏ ਨੇ? ਜਿਨ੍ਹਾਂ ਨੂੰ ਬਿਜਲੀ ਮੰਤਰਾਲਾ ਮਿਲਦਾ ਸੀ ਪਰ ਲਿਆ ਨਹੀਂ, ਵੀ ਉਦੋਂ ਲੈ ਲੈਂਦੇ ਬਈ ਬਿਜਲੀ ਮੰਤਰਾਲਾ, ਹੁਣ ਮੈਨੂੰ ਗਾਲਾਂ ਕੱਢਣ ਨਾਲੋਂ। ਆਪ ਕੁਝ ਕਰਨਾ ਨਹੀਂ, ਕਿਸੇ ਨੂੰ ਕੁਝ ਕਰਨ ਨਹੀਂ ਦੇਣਾ। ਬਾਕੀ ਵਿਰੋਧੀ ਪਾਰਟੀਆਂ ਨੇ ਕੁਰਸੀ ਪਿੱਛੇ ਲੜਨਾ ਹੁੰਦਾ ਹੈ। ਆ ਮੈਨੂੰ ਐ ਨਹੀਂ ਕਹਿੰਦਾ, ਉਹ ਮੈਨੂੰ ਉਹ ਕਹਿੰਦਾ, ਆ ਐ ਨਹੀਂ ਕਹਿੰਦਾ, ਉਹ ਕਹਿੰਦਾ। ਕੋਈ ਪੰਜਾਬ ਦੇ ਮੁੱਦੇ ਨੇ ਇਹ? ਪੰਜਾਬ ਦੇ ਮੁੱਦੇ ਨੇ ਰੋਜ਼ਗਾਰ, ਪੰਜਾਬ ਦੇ ਮੁੱਦੇ ਨੇ ਕਿਸਾਨੀ ਨੂੰ ਮਜਬੂਰੀ ਦੇ ਧੰਦੇ ਦੀ ਬਜਾਏ ਲਾਹੇਵੰਦ ਧੰਦਾ ਬਣਾਉਣਾ, ਪੰਜਾਬ ਦੇ ਮੁੱਦੇ ਨੇ ਇੰਡਸਟਰੀ ਲੈ ਕੇ ਆਉਣੀ ਤਾਂ ਕਿ ਰੈਵਨਿਊ ਆਵੇ, ਪੰਜਾਬ ਦੇ ਮੁੱਦੇ ਨੇ ਧਰਤੀ ਵਾਲੇ ਪਾਣੀ ਨੂੰ ਬਚਾਉਣਾ, ਪੰਜਾਬ ਦੇ ਮੁੱਦੇ ਨੇ ਜਿਹੜੀਆਂ 20-20 ਸਾਲ, 25-25, 30-30 ਸਾਲ ਤੋਂ ਕੱਸੀਆਂ ਬੰਦ ਪਈਆਂ ਨੇ ਖੇਤਾਂ ਵਾਲੀਆਂ, ਉੱਥੇ ਪਾਈਪਾਂ ਪਾ ਕੇ ਦੁਬਾਰੇ ਨਹਿਰਾਂ ਦਾ ਪਾਣੀ ਉੱਤੇ ਪਹੁੰਚਾਉਣਾ। ਪੰਜਾਬ ਦੇ ਮੁੱਦੇ ਨੇ ਪੰਜਾਬ ਨੂੰ ਹਰ ਸ਼ੋਬੇ 'ਚ, ਹਰ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਣਾ। ਇਹ ਪੰਜਾਬ ਦੇ ਮੁੱਦੇ ਥੋੜੀ ਨੇ ਕਿ ਮੈਂ ਤਾਂ ਇੱਥੇ ਰੈਲੀ ਕਰੂੰਗਾ, ਉਹਨੇ ਇਹਦੀ ਫੋਟੋ ਕਿਉਂ ਲਾ ਲਈ, ਉਹਨੇ ਉਹਦੀ ਫੋਟੋ ਕਿਉਂ ਲਾ ਲਈ, ਗੱਲ ਹੈ ਕੋਈ? ਸੋ ਮੈਂ ਤਾਂ ਉਹਨਾਂ ਤੇ ਧਿਆਨ ਦਿੰਦਾ ਹੀ ਨਹੀਂ, ਤੁਸੀਂ ਵੀ ਨਾ ਦਿਆ ਕਰੋ ਧਿਆਨ। ਹਰੇਕ ਹਰੇਕ ਕਹੀ ਜਾਂਦਾ ਮੈਂ ਪੰਜਾਬ ਬਚਾਉਣਾ, ਮੈਂ ਪੰਜਾਬ ਬਚਾਉਣਾ। ਇਹ ਨਹੀਂ ਦੱਸਦਾ ਕੋਈ ਲੁੱਟਿਆ ਕਿਹਨੇ ਸੀ। ਬਚਾਉਣ ਵਾਲੇ ਬੜੇ ਨੇ ਜੀ, ਲੁੱਟਿਆ ਕਿਹਨੇ ਸੀ ਇਹ ਤਾਂ ਦੱਸ ਦੋ। ਤੁਹਾਡਾ ਤਾਂ ਰਾਜ ਰਿਹਾ, ਰਾਜ ਤਾਂ ਤੁਹਾਡਾ ਰਿਹਾ ਹੁਣ ਤੱਕ। ਸਾਨੂੰ ਤਾਂ ਮਹੀਨੇ ਹੀ 20 ਹੋਏ ਨੇ। 20 ਮਹੀਨਿਆਂ 'ਚ ਤੁਸੀਂ ਐਂ ਕਰੋ, ਇੱਕ ਸਿੰਗਲ, ਇੱਕ ਜਿਹਨੂੰ ਆਪਾਂ ਕਹਿੰਦੇ ਗਲੀ ਵਾਲਾ ਰੁਪਈਆ ਵੀ, ਜੇ ਤੁਹਾਡਾ ਇਲਜ਼ਾਮ ਲੱਗ ਜੇ ਭਗਵੰਤ ਮਾਨ ਨੇ ਇੱਕ ਗਲੀ ਵਾਲਾ ਰੁਪਈਆ ਵੀ ਸਰਕਾਰ ਦਾ ਖਾ ਲਿਆ। ਮੈਂ ਤਾਂ ਕਿਹਾ ਹੋਇਆ ਕਿ ਇੱਕ ਪਾਸੇ ਸਲਫਾਸ ਪਈ ਹੋਵੇ, ਇੱਕ ਪਾਸੇ ਲੋਕਾਂ ਦਾ ਪੈਸਾ ਪਿਆ ਹੋਵੇ, ਮੈਂ ਸਲਫਾਸ ਦੀ ਗੋਲੀ ਖਾਊਂਗਾ, ਮੈਂ ਰੁਪਈਆ ਨਹੀਂ ਖਾਂਦਾ ਲੋਕਾਂ ਦਾ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ।
ਔਰ ਫਿਲਮਾਂ ਚੋਂ, ਟੀਵੀਆਂ ਚੋਂ ਜਿੰਨੇ ਮਰਜ਼ੀ ਕਮਾ ਲੈਂਦੇ, ਇੱਥੋਂ ਥੋੜੀ ਕਮਾਉਣੇ ਸੀ। ਫਿਰ ਇਹ ਰੈਲੀਆਂ ਹੀ ਕਰੀ ਜਾਂਦੇ ਆ। ਉਹਨੇ ਰੈਲੀ ਵੱਡੀ ਕਰ ਲਈ, ਇਹਦੀ ਰੈਲੀ ਛੋਟੀ ਹੋ ਗਈ। ਮੈਂ ਹਾਈ ਕਮਾਂਡ ਨੂੰ ਦੱਸੂ, ਮੈਂ ਲੋ ਕਮਾਂਡ ਨੂੰ ਦੱਸੂ। ਪਤਾ ਨਹੀਂ ਯਾਰ ਇਹਨਾਂ ਦੀ ਹਾਈ ਲੋ ਕਮਾਂਡ। ਕਦੇ ਲੋਕਾਂ ਨਾਲ ਵੀ ਗੱਲ ਕਰ ਲਿਆ ਕਰੋ। ਇੱਕ ਗੱਲ ਮੈਂ ਕਹਿਣਾ, ਇਹ ਬਾਕੀ ਜਿਹੜੇ ਲੀਡਰ ਨੇ ਨਾ, ਇਹ ਹਰੇਕ ਕੋਈ ਨਾ ਕੋਈ ਕੋਟੇ ਚੋਂ ਹੈ। ਕੋਈ ਰਾਹੁਲ ਗਾਂਧੀ ਦੇ ਕੋਟੇ ਚੋਂ ਹੈ, ਕੋਈ ਪ੍ਰਿਯੰਕਾ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਸੋਨੀਆ ਗਾਂਧੀ ਵਾਲੇ ਕੋਟੇ ਚੋਂ ਹੈ, ਕੋਈ ਹਰਸਿਮਰਤ ਕੌਰ ਵਾਲੇ ਕੋਟੇ ਚੋਂ ਹੈ, ਕੋਈ ਮਜੀਠੀ ਵਾਲੇ ਕੋਟੇ ਚੋਂ ਹੈ, ਕੋਈ ਸੁਖਬੀਰ ਵਾਲੇ ਕੋਟੇ ਚੋਂ ਹੈ। ਇੱਕ ਮੈਂ ਆ ਲੋਕਾਂ ਵਾਲੇ ਕੋਟੇ ਚੋਂ ਆ ਜੀ। ਮੈਂ ਤਾਂ ਮੈਨੂੰ ਪੁੱਛ ਰਹੇ ਨੇ ਪੱਤਰਕਾਰ, ਤੁਸੀਂ ਕਿਹੜੇ ਕੋਟੇ ਚੋਂ? ਮੈਂ ਕਿਹਾ 3.5 ਕਰੋੜ ਲੋਕਾਂ ਵਾਲੇ ਕੋਟੇ ਚੋਂ ਆ। ਮੈਂ ਤਾਂ ਪਬਲਿਕ ਚੋਂ ਆਇਆ ਹੋਇਆ, ਉਦਾਂ ਦਾ ਹੀ ਆ, ਏਦਾਂ ਹੀ ਰਵਾਂਗੇ।